ਵਿਦਾਂਤਾ ਵਾ ਹਲਕਾ ਰਾਜਾਸਥਾਨ ਸੀਤ ਤੋਂ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਮੁਖਵਿੰਦਰ ਸਿੰਘ ਮਾਹਲ ਵੱਲੋਂ ਕਸਬਾ ਝੁਕਾਵਾਂ ਵਿਖੇ ਭਾਜਪਾ ਦੀ ਦਿੱਲੀ ਚੋਣਾਂ ਵਿੱਚ ਹੋਈ ਸ਼ਾਨਦਾਰ ਜਿੱਤ ਦੀ ਖੁਸ਼ੀ ਵਿੱਚ ਲੱਡੂ ਵੰਡੇ ਅਤੇ ਵਰਕਰਾਂ ਨੂੰ ਵਧਾਈਆਂ ਦਿੱਤੀਆਂ ਇਸ ਮੌਕੇ ਗੱਲਬਾਤ ਕਰਦੇ ਹੋਏ ਮਖਵਿੰਦਰ ਸਿੰਘ ਮਾਹਲ ਅਤੇ ਸੀਨੀਅਰ ਭਾਜਪਾ ਆਗੂ ਰਾਮਚਰਨ ਨੇ ਆਖਿਆ ਕਿ ਦਿੱਲੀ ਦੇ ਲੋਕਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਲੋਕਪੱਖੀ ਨੀਤੀਆਂ ਤੇ ਮੋਹਰ ਲਗਾਈ ਹੈ ਅਤੇ ਸਿਰਫ ਜੋ ਲਾਰੇ ਲਾਉਂਦੇ ਸੀ ਉਹਨਾਂ ਨੂੰ ਦੂਰ ਰੱਖਿਆ ਹੈ ਉਹਨਾਂ ਨੇ ਆਖਿਆ ਕਿ ਲਾਰੇਆਂ ਲਾਣ ਵਾਲੀ ਆਮ ਆਦਮੀ ਪਾਰਟੀ ਨੂੰ ਹੁਣ ਲੋਕਾਂ ਨੇ ਕਿਨਾਰੇ ਕਰ ਦਿੱਤਾ ਹੈ ਇਸ ਮੌਕੇ ਸਕਤਰ ਸਿੰਘ ਫੌਜੀ ਸਰਕਲ ਪ੍ਰદાન ਜਗਜੀਤ ਸਿੰਘ ਬਲ ਤੇਲਵਿੰਦਰ ਸਿੰਘ ਸ਼ੀਨਾ ਗੋਲਡੀ ਸਕਤਰ ਸਿੰਘ ਫੌਜੀ ਅੰਗਰੇਜ਼ ਸਿੰਘ ਭੁੱਲਰ ਕੁਲਵੰਤ ਸਿੰਘ ਹੇਤਮਪੁਰਾ ਵਿਕਰਮਜੀਤ ਸਿੰਘ ਸੁਖਚੈਨ ਸਿੰਘ ਖਿਆਲਾ ਬਲਵਿੰਦਰ ਕੌਰ ਪ੍ਰદાન ਬਣਕੇ ਸਰਤਾਜ ਸਿੰਘ ਮਨਜੀਤ ਸਿੰਘ ਸੁਰਜੀਤ ਸਿੰਘ ਢਿੱਲੋਂ ਢਿੱਲੋਂ ਸਮੇਤ ਇਸ ਮੌਕੇ ਪਿੰਡ ਵਾਸੀ ਅਤੇ ਭਾਰਤੀ ਜਨਤਾ ਪਾਰਟੀ ਦੇ ਕਈ ਹੋਰ ਵਰਕਰ ਵੀ ਮੌਜੂਦ ਸਨ ਜਿੱਤ ਜਿਹੜੀ ਦਰਜ ਕੀਤੀ ਆ ਨਾ ਜੀ ਉਹ ਕੇਜਰੀ ਬਾਣੀ ਦੀਆਂ ਮਾਰੀਆਂ ਦਿੱਤੀਆਂ ਤੋਂ ਕੀਤੀ ਆ ਜੇ ਉਹਦੀਆਂ ਨੀਤੀਆਂ ਸਹੀ ਹੁੰਦੀਆਂ ਤੇ ਲੋਕੀ ਨੂੰ ਹਰਾਉਂਦੇ ਕਿਉਂ ਪ੍ਰਧਾਨ ਮੰਤਰੀ ਨੇ ਗਰੀਬਾਂ ਨੂੰ ਜਿੰਨਾ ਕੁਝ ਦਿੱਤਾ ਨਾ ਉਹ ਝੂਠ ਬੋਲ ਕੇ ਬੰਦੇ ਰਹਿਆ ਅਸੀਂ ਸੱਚਾਈ ਨਾਲ ਬੰਦੇ ਆ ਉਹਨੇ ਕਿਹਾ ਸੀ ਮੈਂ 50 ਨਰਿੰਦਰભાઈ ਮੋਦੀ ਜਿਹੜੇ ਨਾ ਨਰਿੰਦਰભાઈ ਮੋਦੀ ਜੀ ਉਹ ਸੱਚਾਈ ਨਾਲ ਧਰਮਨ ਪੰਜਾਬੀ ਨਾਲ ਗਰੀਬਾਂ ਨੂੰ ਨਾਲ ਲਾ ਕੇ ਚਲਦੇ ਨੇ ਅੱਜ ਉਹ ਗਰੀਬਾਂ ਨੂੰ ਦੂਰ ਨਹੀਂ ਕਰਦੇ ਇਹਨਾਂ ਤੇ ਪੰਜਾਬ ਲੋਟ ਕੇ ਲੈ ਗਏ ਸਾਰਾ ਤੂੰ ਆ ਵੇਖਿਆ ਹੀ ਜਾਂ 2027 ਇਲੈਕਸ਼ਨ ਆ ਰਹੀ ਹੈ ਪੰਜਾਬ ਚ ਕਿਵੇਂ ਦਾ ਸਪੋਰਟ ਡਾਊਨ ਬਲਾਕ ਸੰਧੀਆਂ ਹੋਣਗੀਆਂ ਭਾਜੀ ਬਲਾਕ ਸੰਧੀਆਂ ਵੀ ਲੈਣਾਗੇ ਤੇ ਅਸੀਂ ਸਰਕਾਰ ਵੀ ਬਣਾਵਾਂਗੇ 2027 ਦੇ ਵਿੱਚ ਇਦਾਂ ਹੀ ਬਣਨੀ ਆ ਜਿਦਾ ਦਿੱਲੀ ਬਣੀ ਆ ਕਿਉਂਕਿ ਲੋਕਾਂ ਨੂੰ ਉਤਸ਼ਾਹ ਆ ਸਾਡੇ ਨਾਲ ਸਾਡੇ ਨਾਲ ਉਤਸ਼ਾਹ ਆ ਲੋਕੀ ਸਾਡੇ ਨਾਲ ਮਿਲ ਕੇ ਕੰਮ ਕਰਨਾ ਚਾਹੁੰਦੇ ਆ ਕਿਉਂਕਿ ਕੱਚੇ ਕੋਠੇ ਲਾ ਲਓ ਕਾਰਡ ਲਾ ਲਓ ਕਣਕ ਲਾ ਲਓ ਇਹ ਮਰੇਗਾ ਲਾ ਲਓ ਜਿੰਨੀਆਂ ਸਹੂਲਤਾਂ ਨੇ ਇਹ ਮੋਦੀ ਸਾਹਿਬ ਦੀਆਂ ਆਉਂਦੀਆਂ ਵੀਰੋ ਇਹ ਕਿਸੇ ਹੋਰ ਦੀਆਂ ਨਹੀਂ ਆਉਂਦੀਆਂ ਇਹ ਤਾਂ ਸਿਰਫ ਨਾਂ ਦੀ ਸਰਕਾਰ ਆ ਉਹਨਾਂ ਕੋਲ ਬਹੁਤ ਕੋਸ਼ਿਸ਼ ਆ ਇਹ ਮੇਰੇ ਵੀਰ ਜਿਹੜਾ ਇਦਾਂ ਵੰਡਾ ਚ ਕੱਟ ਕੀਤਾ ਨਾ ਉਹ ਇਸੇ ਕਰਕੇ ਕੀਤਾ ਗਿਆ ਵਾ ਵੀ ਲੋਕਾਂ ਨੂੰ ਦੱਸਿਆ ਜਾਵੇ ਪੀ ਬੀਜੇਪੀ ਦੀਆਂ ਨੀਤੀਆਂ ਕੀ ਆ ਬੀਜੇਪੀ ਦੀ ਬਿਲਕੁਲ ਸਾਫ਼ ਨੀਤੀਆਂ ਨੇ ਵੀਰੋ ਇਹ ਨਹੀਂ ਪੀ ਮੈਂਟ ਆ ਤੇ ਮੇਰਾ ਪੋਤਾ ਐਮਐਲਏ ਬਣ ਗਿਆ ਜਾਂ ਮੰਤਰੀ ਬਣ ਗਿਆ ਨਹੀਂ ਜਿਹੜਾ ਕੰਮ ਚੰਗੇ ਕਰੂਗਾ ਬੀਜੇਪੀ ਉਹਨੂੰ ਅੱਗੇ ਲਾਉਂਦੀ ਆ ਦੂਜੇ ਨੂੰ ਨਹੀਂ ਲਾਉਂਦੀ ਵੀਰੋ ਇਹੋ ਹੀ ਇਹਨਾਂ ਦੀਆਂ ਨੀਤੀਆਂ ਨੇ ਜਿਹੜਾ ਇਕੱਠ ਹੋਇਆ ਬੜਾ ਖੁਸ਼ੀ ਵਾਲਾ ਅੱਜ ਖੁਸ਼ੀ ਮਨਾਈ ਗਈ ਆ ਜਿਹੜੀ ਦਿੱਲੀ ਜਿੱਤ ਹੋਈ ਆ ਇਹ ਜਿੱਤ ਜਿਹੜੀ ਹੈ ਇਹ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦੀਆਂ ਨੀਤੀਆਂ ਉਹਦੀ ਸੋਚ ਉਹਦੇ ਗਰੀਬਾਂ ਪਤੀ ਉਹਦਾ ਸੁਝਾਅ ਦੇਣੇ ਉਹਨਾਂ ਦਾ ਉਹਨਾਂ ਦਾ ਉਹਨਾਂ ਨੂੰ ਉਭਾਰਨਾ ਕਿਸਾਨਾਂ ਬਾਰੇ ਸੋਚਣਾ ਮਹਿਲਾਵਾਂ ਦੇ ਬਾਰੇ ਸੋਚਣਾ ਹਰ ਕਿਸੇ ਹਰ ਦੇਸ਼ਵਾਸੀ ਦੇ ਨਾਲ ਖੜੇ ਹੋਣਾ ਦੇਸ਼ ਦਾ ਸਨਮਾਨ ਜਿਹੜਾ ਦਿਸ਼ਾ ਦਿਸ਼ਾ ਵਿੱਚ ਵਧਾਉਣਾ ਉਹਦੀ ਨੀਤੀਆਂ ਕਰਕੇ ਹੋਈ ਆ ਇਹ ਹਾਰ ਹੋਈ ਆ ਕੇਜਰੀਵਾਲ ਦੀ ਉਹਦੀ ਸੋਚ ਮੁਤਾਬਕ ਕੋਕੋ ਉਹ ਛੱਤਰ ਦਿਮਾਗ ਵਿਅਕਤੀ ਸੀ ਲੋਕਾਂ ਨੂੰ ਗਮਰਾਹ ਕਰਕਦਾ ਰਿਹਾ ਤੇ ਝੂਠੇ ਧਾਰੇ ਲਾ ਕੇ ਲਾਉਂਦਾ ਰਿਹਾ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਬੰਦਾ ਜਿਹੜਾ ਛਲਕਪਤੀ ਆ ਝੂਠ ਮਾਰਨ ਵਾਲਾ ਉਹਨੂੰ ਲੋਕਾਂ ਨੇ ਨਕਾਰ ਦਿੱਤਾ ਆਉਣ ਵਾਲੇ ਸਮੇਂ ਵਿੱਚ 2027 ਵਿੱਚ ਇਹ ਕੋਕ ਤੁਰੇ ਜਾਂਦੇ ਲੋਕ ਵੀ ਕਹਿ ਰਹੇ ਨੇ ਵੀ ਭਾਰਤੀ ਜਨਤਾ ਪਾਰਟੀ ਜਿਹੜਾ ਕਮਲਦਾ ਫੁੱਲ ਜਿਹੜਾ ਖਿਣਨ ਜਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ ਖੋਗੇ ਬੜਾ ਤੇ ਸ਼ਾਹ ਲੋਕਾਂ ਦੇ ਵਿੱਚ ਹਰ ਬੰਦਾ ਚਾਹੁੰਦਾ ਗਰੀਬ ਬੰਦਾ ਵੀ ਚਾਹੁੰਦਾ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਵਿੱਚ ਫੇਰ ਆਵੇ ਇਹ ਇਹਨਾਂ ਕਹਿੰਦਾ ਤੁਹਾਡੇ ਸਾਰਿਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਮਿਹਰਬਾਨੀ ਸ਼ੁਕਰੀਆ